ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਇੰਪੋਰਟੈਂਟ ਜਿਹੜੇ ਕੁਐਸਚਨ ਕਰਾਂਗੇ। ਇਹ ਕੁਐਸਚਨ ਤੁਹਾਨੂੰ ਜਿਹੜਾ M P H W male ਦਾ ਐਗਜ਼ਾਮ ਹੋਏਗਾ ਜਾਂ ਫਿਰ ਆਪਣੇ ਕੋਲ ਏ ਐਨ ਐਮ ਦਾ ਐਗਜ਼ਾਮ ਹੋਏਗਾ ਜਾਂ ਫਿਰ ਬੇਟਾ ਚਾਹੇ ਵਾਰਡ ਅਟੈਂਡੈਂਟ ਦਾ ਐਗਜ਼ਾਮ, ਜਿਹੜੇ ਨਵੀਆਂ ਨਵੀਆਂ ਪੋਸਟਾਂ ਅਨਾਊਂਸ ਹੋਈਆਂ ਹੈਗੀਆਂ, ਉਹ ਬੱਚੇ ਨਵੀਆਂ ਪੋਸਟਾਂ ਆ ਰਹੀਆਂ ਹੈਗੀਆਂ, ਜਿਹਦੇ ਵਿੱਚ ਇਹ ਇੰਪੋਰਟੈਂਟ ਹੋਣ ਵਾਲੇ ਨੇ ਕੁਐਸਚਨ। ਬੇਟਾ, ਤੁਹਾਨੂੰ ਪਤਾ ਹੀ ਹੈ, ਏ ਐਨ ਐਮ ਦੀਆਂ ਪੋਸਟਾਂ ਆ ਰਹੀਆਂ ਹੈਗੀਆਂ, M P H W male ਦੀਆਂ ਪੋਸਟਾਂ ਆ ਰਹੀਆਂ ਅਤੇ ਹੁਣ ਨਵੇਂ ਸਾਲ ਦੇ ਵਿੱਚ ਬੇਟਾ ਪੰਜਾਬ ਗੌਰਮੈਂਟ ਹੈਲਥ ਡਿਪਾਰਟਮੈਂਟ ਦੇ ਵਿੱਚ ਵਾਰਡ ਅਟੈਂਡੈਂਟ ਦੀਆਂ ਪੋਸਟਾਂ ਵੀ ਬੇਟਾ ਕੱਢ ਰਹੀ ਹੈ, ਜਿਹਦੇ ਵਿੱਚ ਇਹ ਐਮ ਸੀ ਕਿਊ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣ ਵਾਲੇ ਨੇ। ਇਸ ਕਰਕੇ ਹਰੇਕ ਹਰੇਕ ਐਮ ਸੀ ਕਿਊ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬੇਟਾ ਦੇਖਣਾ ਹੈਗਾ। ਜੋ ਬੱਚਾ ਬੇਟਾ ਔਨਲਾਈਨ ਤਿਆਰੀ ਕਰਨਾ ਚਾਹੁੰਦਾ ਹੈਗਾ, ਉਹ ਬੇਟਾ ਆਪਣੇ ਕੋਲ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਬੇਟਾ ਸੰਪਰਕ ਕਰ ਸਕਦਾ ਜਾਂ ਫਿਰ ਬੇਟਾ ਇਸ ਨੰਬਰ 'ਤੇ WhatsApp ਕਰ ਸਕਦਾ। ਅਤੇ ਜੋ ਬੱਚਾ ਬੇਟਾ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦਾ ਹੈਗਾ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਦਾ ਲਿੰਕ ਅਵੇਲੇਬਲ ਹੈਗਾ ਗਾ। ਅਤੇ ਆਪਾਂ ਨੂੰ ਹੁਣ ਪਤਾ ਹੈਗਾ ਬੇਟਾ, ਜਿਹੜੀਆਂ ਨੌ ਸੌ ਛਿਆਸੀ ਪੋਸਟਾਂ ਏ ਐਨ ਐਮ ਦੀਆਂ ਪਹਿਲਾਂ ਆ ਚੁੱਕ ਆ ਕੇ ਗਈਆਂ ਹੈਗੀਆਂ, ਉਹਦੇ ਵਿੱਚ ਕਾਫੀ ਬੱਚੇ ਸਾਡੇ ਇੰਸਟੀਚਿਊਟ ਦੇ ਬੇਟਾ ਸਿਲੈਕਟ ਹੋਏ ਨੇਗੇ ਅਤੇ ਜਿ ਜਿਨ੍ਹਾਂ ਦੀ ਜਿੰਨਾ ਕਾਰਨ ਬੇਟਾ ਮੈਨੂੰ ਬਹੁਤ ਜ਼ਿਆਦਾ ਐਪਰੀਸ਼ੀਏਸ਼ਨ ਮਿਲੀ ਅਤੇ ਮੈਂ ਬੱਚਿਆਂ ਲਈ ਕੰਮ ਕਰਦਾ ਰਹਿ ਰਿਹਾ ਕਰ ਰਿਹਾ ਹੈਗਾ। ਅਤੇ ਜੋ ਬੱਚੇ ਬੇਟਾ ਹੁਣ ਆਪਣੇ ਕੋਲ ਔਨਲਾਈਨ ਤਿਆਰੀ ਕਰਨਾ ਚਾਹੁੰਦੇ ਨੇ, ਉਹ ਨੋਟੀਫਿਕੇਸ਼ਨ ਦੀ ਵੇਟ ਨਾ ਕਰਨ ਅਤੇ ਆਪਣੀ ਪ੍ਰੈਪਰੇਸ਼ਨ ਨੂੰ ਜਾਰੀ ਕਰ ਲੈਣ। ਨੋਟੀਫਿਕੇਸ਼ਨ ਜਲਦੀ ਹੀ ਆ ਜਾਏਗਾ ਅਤੇ ਆਪਣੀ ਤਿਆਰੀ ਦੇ ਉੱਪਰ ਫੋਕਸ ਕਰੋ। ਬੇਟਾ, ਆਪਣੇ ਕੋਲ ਪਹਿਲਾ ਕੁਐਸਚਨ ਕੀ ਕਹਿ ਰਿਹਾ? ਦਿਲ ਵਿੱਚ ਮੁੱਖ ਵਾਲਵ ਦੀ ਸੰਖਿਆ ਕਿੰਨੀ ਹੁੰਦੀ ਹੈ? ਬੇਟਾ, ਸਾਨੂੰ ਪਤਾ ਜਿਹੜਾ ਮਨੁੱਖੀ ਦਿਲ ਹੈਗਾ, ਪਹਿਲੀ ਗੱਲ ਤਾਂ ਮਨੁੱਖੀ ਦਿਲ ਦੇ ਬਾਰੇ ਇੱਕ ਚੀਜ਼ ਯਾਦ ਰੱਖ ਲਿਓ, ਇਹ ਇੱਕ ਮਸਕੂਲਰ ਬੋਡੀ ਹੈ, ਮਸਲ ਦਾ ਬਣਿਆ ਹੋਇਆ ਹੈਗਾ। ਕਿਹੜੇ ਮਸਲ ਦਾ ਬਣਿਆ ਹੋਇਆ ਹੈਗਾ? ਕਾਰਡੀਅਕ ਮਸਲ ਦਾ ਬਣਿਆ ਹੋਇਆ ਹੈਗਾ। ਇਸ ਕਰਕੇ ਅਸੀਂ ਮਨੁੱਖੀ ਦਿਲ ਨੂੰ ਮਾਇਓਜੈਨਿਕ ਕਹਿ ਦਿੰਦੇ ਹਾਂ। ਮਾਇਓ ਮੀਨਿੰਗ ਬੇਟਾ ਮਸਲਜ, ਮਸਕੂਲਰ ਬੋਡੀ, ਮਾਸਪੇਸ਼ੀਆਂ ਦਾ ਬਣਿਆ ਹੋਇਆ ਹੈਗਾ। ਇੱਕੋ ਇੱਕ ਅੰਗ ਸਾਡੀ ਬੋਡੀ ਦੇ ਵਿੱਚ ਹੈ ਜਿਹੜਾ ਮਾਸਪੇਸ਼ੀਆਂ ਦਾ ਬਣਿਆ ਹੋਇਆ ਹੈਗਾ, ਕਾਰਡੀਅਕ ਮਸਲ ਦਾ ਬਣਿਆ ਹੋਇਆ ਹੈਗਾ, ਦਿਲ ਹੈਗਾ। ਅਤੇ ਜਿਹੜਾ ਦਿਲ ਹੈਗਾ ਬੇਟਾ, ਇਹ ਆਪਣੇ ਕੋਲ ਇਹ ਪੰਪਿੰਗ ਔਰਗਨ ਹੈਗਾ, ਕਿਉਂਕਿ ਇਹ ਸਾਡਾ ਜਿਹੜਾ ਖੂਨ ਹੈ ਉਹਨੂੰ ਸਰਕੂਲੇਟ ਕਰਦਾ ਹੈਗਾ ਸਾਰੀ ਬੋਡੀ ਦੇ ਵਿੱਚ। ਇਸ ਕਰਕੇ ਆਪਣੇ ਕੋਲ ਜਿਹੜਾ ਦਿਲ ਹੈਗਾ ਉਹ ਪੰਪਿੰਗ ਔਰਗਨ ਔਰਗਨ ਹੈਗਾ। ਅਤੇ ਦਿਲ ਦੇ ਵਿੱਚ ਜਿਹੜੇ ਵਾਲਵਜ ਹੁੰਦੇ ਨੇਗੇ ਬੇਟਾ, ਮੁੱਖ ਵਾਲਵਜ, ਉਹਨਾਂ ਦੀ ਸੰਖਿਆ ਦੋ ਹੁੰਦੀ ਹੈ, ਯਾਦ ਰੱਖਣਾ। ਦੂਸਰਾ ਕੁਐਸਚਨ ਕੀ ਕਹਿ ਰਿਹਾ ਬੇਟਾ ਆਪਣੇ ਕੋਲ? ਸਫੈਦ ਕਣ। ਸਫੈਦ ਕਣ ਬੇਟਾ ਅਸੀਂ W B C, white blood cell ਨੂੰ ਕਹਿੰਦੇ ਆਂਗੇ। ਵਾਈਟ ਬਲੱਡ ਸੈੱਲ ਹੈ ਜਿਹੜੇ, white blood cell W B C ਬੇਟਾ, ਇਹਨੂੰ ਅਸੀਂ ਲਿੰਫੋਸਾਈਟਸ ਦੇ ਨਾਮ ਨਾਲ ਜਾਣਦੇ ਆਂਗੇ, ਲਿੰਫੋਸਾਈਟਸ।
ਦੇ ਨਾਮ ਨਾਲ ਜਾਣਦੇ ਹਾਂ, ਲਿਕੋਸਾਈਟਸ ਜਾਂ ਲਿੰਫੋਸਾਈਟਸ, ਲਿਕੋਸਾਈਟਸ, ਠੀਕ ਹੈ, ਦੇ ਨਾਮ ਨਾਲ ਜਾਣਦੇ ਹਾਂ ਤੇ ਇਹ ਵੀ ਯਾਦ ਰੱਖਣਾ। ਤੇ ਦੂਸਰੀ ਗੱਲ ਬੱਚੇ, ਆਪਣੇ ਕੋਲ ਜਿਹੜੇ ਡਬਲਯੂ ਬੀ ਸੀ ਹੈ, ਇਹਨਾਂ ਦਾ ਜਿਹੜਾ ਲਾਈਫ ਸਪੇਨ ਹੈਗਾ, ਜੀਵਨ ਚੱਕਰ ਹੈਗਾ ਬੱਚੇ, ਉਹ ਆਪਣੇ ਕੋਲ ਸੱਤ ਤੋਂ ਦਸ ਦਿਨ ਹੁੰਦਾ ਹੈਗਾ। ਤੇ ਇਹ ਆਪਣੇ ਕੋਲ ਇੱਥੇ ਕੁਐਸਚਨ ਪੁੱਛਿਆ ਗਿਆ ਹੈਗਾ ਵੀ ਜਿਹੜੇ ਸਫੈਦ ਕਣ ਹੈ, ਡਬਲਯੂ ਬੀ ਸੀ ਹੈ, ਇਹ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਬੱਚੇ, ਇਹ ਆਪਣੇ ਕੋਲ ਪੰਜ ਪ੍ਰਕਾਰ ਦੇ ਹੁੰਦੇ ਨੇ, ਪੰਜ ਕਿਸਮਾਂ ਹੁੰਦੀਆਂ ਹੈਗੀਆਂ ਬੱਚੇ ਆਪਣੇ ਕੋਲ ਜਿਹੜੇ ਡਬਲਯੂ ਬੀ ਸੀ ਹੈ। ਵੈਸੇ ਆਪਾਂ ਇਹਦੇ ਵਿੱਚ ਅਸੀਂ ਕਹਿੰਦੇ ਹਾਂ ਏ ਗ੍ਰੈਨੂਲੋਸਾਈਟਸ ਤੇ ਗ੍ਰੈਨੂਲੋਸਾਈਟਸ। ਬੇਟਾ, ਏ ਗ੍ਰੈਨੂਲੋਸਾਈਟਸ ਅਸੀਂ ਐਮ ਐਲ ਏ ਦੇ ਨਾਲ ਯਾਦ ਰੱਖਦੇ ਹਾਂਗੇ। ਐਮ ਐਲ ਏ ਮਤਲਬ ਕਿ ਏ ਗ੍ਰੈਨੂਲੋਸਾਈਟ, ਐਮ ਮਤਲਬ ਮੋਨੋਸਾਈਟ, ਐਲ ਮਤਲਬ ਲਿੰਫੋਸਾਈਟਸ। ਜਿਹੜੇ ਮੋਨੋਸਾਈਟ ਤੇ ਲਿੰਫੋਸਾਈਟ ਹੈ, ਇਹ ਗ੍ਰੈਨੂਲੋਸਾਈਟ ਹੈ ਤੇ ਆਪਣੇ ਕੋਲ ਗ੍ਰੈਨੂਲੋਸਾਈਟ ਆਪਣੇ ਕੋਲ ਹੋ ਗਏ ਆਪਣੇ ਕੋਲ ਜਿਵੇਂ ਈਓਸਿਨੋਫਿਲ ਹੋ ਗਿਆ, ਠੀਕ ਹੈ। ਆਪਣੇ ਕੋਲ ਇਹ ਆਪਣੇ ਕੋਲ ਤਿੰਨ ਪ੍ਰਕਾਰ ਦੇ ਆਪਣੇ ਕੋਲ ਗ੍ਰੈਨੂਲੋਸਾਈਟ ਹੈ ਤੇ ਦੋ ਪ੍ਰਕਾਰ ਦੇ ਸਾਡੇ ਕੋਲ ਏਗ੍ਰੈਨੂਲੋਸਾਈਟ ਹੈ। ਟੋਟਲ ਸਾਡੇ ਕੋਲ ਜਿਹੜੇ ਡਬਲਯੂ ਬੀ ਸੀ ਆ, ਉਹ ਪੰਜ ਪ੍ਰਕਾਰ ਦੇ ਨੇ। ਇਹ ਚੀਜ਼ ਬੇਟਾ ਤੁਸੀਂ ਯਾਦ ਰੱਖਣੀ ਹੈਗੀ ਹੈ, ਠੀਕ ਹੈ। ਈਓਸਿਨੋਫਿਲ, ਮੋਨੋਸਾਈਟਸ, ਲਿੰਫੋਸਾਈਟਸ ਤੇ ਆਪਣੇ ਕੋਲ ਬਾਕੀ ਤੁਸੀਂ ਦੋ ਗਰੁੱਪ ਦੇ ਵਿੱਚ ਬੇਟਾ ਦੱਸੋਗੇ ਕਿਹੜੇ ਕਿਹੜੇ ਨੇ। ਤੇ ਆਪਣੇ ਕੋਲ ਪੰਜ ਪ੍ਰਕਾਰ ਦੇ ਡਬਲਯੂ ਬੀ ਸੀ ਹੁੰਦੇ ਨੇ। ਬੇਟਾ, ਰੇਡੀਅਸ ਦੇ ਨਾਲ ਵਾਲੀ ਹੱਡੀ ਨੂੰ ਕੀ ਕਿਹਾ ਜਾਂਦਾ ਹੈ? ਬੇਟਾ, ਜਿਹੜੀ ਰੇਡੀਅਸ ਜਿਹੜੀ ਹੈਗੀ ਹੈਗੀ ਉਹ ਸਾਡੀ ਜਿਹੜੇ ਸਾਡਾ ਹੱਥ ਹੈਗਾ, ਉਹਦੇ ਵਿੱਚ ਹੱਥ ਨਹੀਂ ਹੱਥ ਨਹੀਂ ਕਹਾਂਗੇ, ਜਿਹੜੀ ਸਾਡੀ ਆਰਮ ਹੈਗੀ, ਆਰਮ ਦੀ ਦੇ ਦੋ ਪਾਰਟ ਹੈ, ਲੋਅਰ ਆਰਮ ਤੇ ਅਪਰ ਆਰਮ। ਜਿਹੜੀ ਅਪਰ ਆਰਮ ਹੁੰਦੀ ਹੈਗੀ, ਉਹਦੇ ਵਿੱਚ ਸਾਡੇ ਕੋਲ ਹੱਡੀ ਹੁੰਦੀ ਹੈ, ਇੱਕ ਹੱਡੀ ਹੁੰਦੀ ਹੈ ਜਿਹਨੂੰ ਬੋਲਦੇ ਆ ਹਿਊਮਰਸ। ਤੇ ਜਿਹੜੀ ਸਾਡੀ ਲੋਅਰ ਆਰਮ ਹੈਗੀ, ਉਹਦੇ ਵਿੱਚ ਦੋ ਹੱਡੀਆਂ ਹੁੰਦੀਆਂ ਹੈਗੀਆਂ, ਉਹ ਉਹਨੂੰ ਅਸੀਂ ਬੋਲਦੇ ਹਾਂ ਅਲਨਾ ਤੇ ਅਲਨਾ ਤੇ ਰੇਡੀਅਸ। ਬੇਟਾ, ਜਿਹੜੀ ਰੇਡੀਅਸ ਹੈ ਉਹ ਅੰਗੂਠੇ ਵਾਲੀ ਸਾਈਡ 'ਤੇ ਹੁੰਦੀ ਹੈ ਤੇ ਅਲਨਾ ਜਿਹੜੀ ਹੈਗੀ ਹੈਗੀ ਉਹ ਸਾਡੀ ਚੀਚੀ ਵਾਲੀ ਸਾਈਡ 'ਤੇ ਹੁੰਦੀ ਹੈ। ਇਹ ਚੀਜ਼ ਵੀ ਬੇਟਾ ਤੁਸੀਂ ਯਾਦ ਰੱਖਣੀ ਹੈਗੀ। ਇੱਥੇ ਤੁਹਾਡੇ ਕੋਲ ਕੁਐਸਚਨ ਪੁੱਛਿਆ ਗਿਆ ਹੈਗਾ, ਰੇਡੀਅਸ ਦੇ ਨਾਲ ਵਾਲੀ ਹੱਡੀ ਨੂੰ ਕੀ ਕਿਹਾ ਜਾਂਦਾ ਹੈਗਾ? ਬੇਟਾ, ਅਲਨਾ। ਤੇ ਜਿੰਨੀ ਚੀਜ਼ ਮੈਂ ਤੁਹਾਨੂੰ ਐਕਸਟਰਾ ਨੌਲੇਜ ਦਿੰਦਾ, ਉਹਨੂੰ ਬੇਟਾ ਨਾਲ ਨਾਲ ਨੋਟ ਕਰਦੇ ਜਾਇਆ ਕਰੋ, ਲਿਖਦੇ ਜਾਇਆ ਕਰੋ, ਪੇਪਰ ਦੇ ਵਿੱਚ ਇੰਪੋਰਟੈਂਟ ਹੁੰਦੀ ਹੈ। ਗੁਰਦਿਆਂ ਦਾ ਸੰਬੰਧ ਕਿਹੜੇ ਸਿਸਟਮ ਨਾਲ ਹੁੰਦਾ ਹੈਗਾ? ਬੇਟਾ, ਸਾਨੂੰ ਪਤਾ ਹੈਗਾ ਜਿਹੜੀ ਗੁਰਦੇ ਹੁੰਦੇ ਨੇਗੇ ਬੇਟਾ, ਇਹ ਸਾਡੇ ਕੋਲ excretory system excretory system urinary system, ਕਿਉਂਕਿ ਇਹ ਯੂਰਿਨ ਦੀ ਫੋਰਮੇਸ਼ਨ ਕਰਦੇ ਨੇ, ਤਾਂ ਅਸੀਂ ਜਿਹੜਾ ਅਸੀਂ ਮਲ ਮੂਤਰ ਸਿਸਟਮ ਬੇਟਾ ਬੋਲ ਦਿੰਦੇ ਹੈਗੇ, ਮਲ ਮੂਤਰ ਪ੍ਰਣਾਲੀ ਸਿਸਟਮ ਪੰਜਾਬੀ ਦੇ ਵਿੱਚ। ਵੈਸੇ ਅੰਗਰੇਜ਼ੀ ਦੇ ਵਿੱਚ ਅਸੀਂ ਐਕਸਕ੍ਰੀਟਰੀ ਸਿਸਟਮ, ਮਲ ਮੂਤਰ ਪ੍ਰਣਾਲੀ ਸਿਸਟਮ। ਬੇਟਾ, ਯੂਰੀਨਰੀ ਸਿਸਟਮ ਦੇ ਨਾਲ ਸਾਡਾ ਗੁਰਦਿਆਂ ਦਾ ਸੰਬੰਧ ਹੁੰਦਾ ਹੈਗਾ। ਪੇਪਰ ਦੇ ਵਿੱਚ ਗੁਰਦਿਆਂ ਦੇ ਬਾਰੇ ਇੱਕ ਕੁਐਸਚਨ ਹੋਰ ਆ ਜਾਂਦਾ ਹੈ। ਗੁਰਦਿਆਂ ਦਾ ਜਿਹੜਾ ਆਕਾਰ ਹੈਗਾ ਬੇਟਾ, ਉਹ ਬੀਨ ਸ਼ੇਪ, ਯਾਨੀ ਕਿ ਰਾਜਮਾ ਦੇ ਦਾਣੇ ਵਰਗਾ ਹੁੰਦਾ ਹੈਗਾ। ਤੇ ਤੁਸੀਂ ਆਪਾਂ ਨੂੰ ਪਤਾ ਬੇਟਾ, ਜਿਹੜਾ ਬਦਾਮ ਦੇ ਦਾਣੇ, ਬਦਾਮ ਸੋਰੀ ਕਹਿ ਗਿਆ, ਅਖਰੋਟ ਦੇ ਦਾਣੇ ਵਰਗਾ ਜਿਹੜਾ ਔਰਗਨ ਹੈਗਾ, ਉਹ ਸਾਡਾ ਹੈਗਾ ਬ੍ਰੇਨ, ਦਿਮਾਗ, ਠੀਕ ਹੈ। ਅਤੇ ਗੁਰਦੇ ਆ ਜਿਹੜੇ, ਉਹ ਸਾਡੇ ਕੋਲ ਰਾਜਮਾ ਦੇ ਦਾਣੇ ਵਰਗਾ ਉਹਦਾ ਆਕਾਰ ਹੁੰਦਾ ਹੈਗਾ। ਇਹ ਕੁਐਸਚਨ ਵੀ ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ ਹੈਗਾ। ਪੰਜਵਾਂ ਕੁਐਸਚਨ ਦੇਖੋ ਬੇਟਾ, ਪਲੇਟਲੈਟਸ ਦਾ ਸੈੱਲ ਦਾ ਕੀ ਕੰਮ ਹੁੰਦਾ ਹੈ? ਬੇਟਾ, ਜਿਹੜੇ ਪਲੇਟਲੈਟ ਹੁੰਦੇ ਨੇ, ਇਹ ਖੂਨ ਨੂੰ ਜਮਾਉਣ ਦੇ ਵਿੱਚ ਮਦਦ ਕਰਦੇ ਨੇ, ਯਾਨੀ ਕਿ ਬਲੱਡ ਕਲੋਟਿੰਗ ਦੇ ਵਿੱਚ ਹੈਲਪਫੁਲ ਹੁੰਦੇ ਨੇਗੇ। ਸਾਡੇ ਕੋਲ ਬਲੱਡ ਕਲੋਟਿੰਗ ਦੇ ਲਈ ਤੇਰ੍ਹਾਂ ਫੈਕਟਰ ਬੇਟਾ, ਅਸੀਂ ਤੇਰ੍ਹਾਂ ਫੈਕਟਰ ਹੁੰਦੇ ਨੇਗੇ, ਜਿਹੜੇ ਤੇਰ੍ਹਾਂ ਫੈਕਟਰ ਰਿਸਪੋਂਸੀਬਲ ਹੁੰਦੇ ਨੇਗੇ ਬਲੱਡ ਕਲੋਟਿੰਗ ਦੇ ਲਈ, ਖੂਨ ਨੂੰ ਜੰਮਣ ਦੇ ਲਈ ਬੇਟਾ, ਜਿਹਦੇ ਵਿੱਚੋਂ ਪਲੇਟਲੈਟਸ ਇੱਕ ਫੈਕਟਰ ਹੈਗਾ। ਬਾਕੀ ਤੁਸੀਂ ਬੇਟਾ ਆਪਣੇ ਕੋਲ ਨੰਬਰ ਇੱਕ 'ਤੇ ਕਿਹੜਾ ਫੈਕਟਰ ਹੈ, ਨੰਬਰ ਦੋ 'ਤੇ ਕਿਹੜਾ ਫੈਕਟਰ ਹੈ, ਟੋਟਲ ਤੇਰ੍ਹਾਂ ਤੇ ਤੇਰ੍ਹਾਂ ਫੈਕਟਰ ਬੇਟਾ ਤੁਸੀਂ ਯਾਦ ਰੱਖਣੇ ਨੇ, ਜਿਹੜੇ ਬਲੱਡ ਕਲੋਟਿੰਗ ਦੇ ਵਿੱਚ ਹੈਲਪਫੁਲ ਹੁੰਦੇ ਨੇ। ਜੇਕਰ ਤੁਸੀਂ ਸਾਰੇ ਸਾਰੇ ਫੈਕਟਰ ਬਾਰੇ ਜਾਣਨਾ ਚਾਹੁੰਦੇ ਹੋ, ਬਲੱਡ ਦੀ ਪੂਰੀ ਡਿਟੇਲ ਜਾਣਨਾ ਜਾਣਨਾ ਚਾਹੁੰਦੇ ਹੋ ਬੱਚੇ, ਸਾਰੀ ਨੌਲੇਜ ਤੁਸੀਂ ਗੇਨ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਕੇ ਬੇਟਾ ਔਨਲਾਈਨ ਕੋਚਿੰਗ ਸਟਾਰਟ ਕਰ ਦਿਓ। ਤੁਹਾਨੂੰ ਉਹਦੇ ਵਿੱਚ ਸਾਰਾ ਸਾਰੇ ਪੁਆਇੰਟਸ ਬੇਟਾ ਕਲੀਅਰ ਕਰਵਾਏ ਜਾਣਗੇ, ਤਾਂ ਜੋ ਤੁਸੀਂ ਪੇਪਰ ਨੂੰ ਕਲੀਅਰ ਕਰ ਸਕੋ। ਬੇਟਾ, ਨੈਕਸਟ ਕੁਐਸਚਨ, ਸਧਾਰਨ ਮਨੁੱਖ ਵਿੱਚ ਖੂਨ ਦੀ ਮਾਤਰਾ ਕਿੰਨੀ ਹੁੰਦੀ ਹੈ? ਬੇਟਾ, ਜਿਹੜੀ ਖੂਨ ਹੈਗਾ ਉਹ ਚਾਰ ਤੋਂ ਸਾਢੇ ਪੰਜ ਲੀਟਰ। ਬੇਟਾ, ਇਹ ਜਿਹੜਾ ਸਧਾਰਨ ਮਨੁੱਖ ਹੈਗਾ, ਉਹਦੇ ਵਿੱਚ ਚਾਰ ਤੋਂ ਸਾਢੇ ਪੰਜ ਲੀਟਰ ਹੈ ਜਿਹੜਾ ਖੂਨ ਹੁੰਦਾ ਹੈਗਾ। ਅਤੇ ਜੇਕਰ ਅਸੀਂ ਹੀਮੋਗਲੋਬਿਨ ਦੀ ਗੱਲ ਕਰੀਏ ਬੇਟਾ, ਮੇਲ ਦੇ ਵਿੱਚ ਹੀਮੋਗਲੋਬਿਨ ਕਿੰਨਾ ਹੈਗਾ, ਫੀਮੇਲ ਦੇ ਵਿੱਚ ਹੀਮੋਗਲੋਬਿਨ ਕਿੰਨਾ ਹੈਗਾ, ਬੱਚਿਆਂ ਦੇ ਵਿੱਚ ਹੀਮੋਗਲੋਬਿਨ ਕਿੰਨਾ ਹੈਗਾ, ਉਹ ਬੇਟਾ ਤੁਹਾਨੂੰ ਸਾਡੀ ਔਨਲਾਈਨ ਕਲਾਸ ਦੇ ਵਿੱਚ ਹੀ ਦੱਸਿਆ ਜਾਊਗਾ। ਅਤੇ ਨੈਕਸਟ ਕੁਐਸਚਨ ਬੇਟਾ, ਸੱਤਵਾਂ ਕੁਐਸਚਨ ਦੇਖੋ, ਕੰਨ ਦੇ ਕਿੰਨੇ ਸੈੱਟ ਹੁੰਦੇ ਹਨ? ਬੇਟਾ, ਸਾਨੂੰ ਪਤਾ ਹੈਗਾ ਦੋ ਸੈੱਟ, ਇੱਕ ਸਥਾਈ ਅਤੇ ਦੂਜਾ ਅਸਥਾਈ। ਦੂਜਾ ਅਸਥਾਈ। ਚਲੋ ਨੈਕਸਟ ਕੁਐਸਚਨ ਦੇਖੋ, ਕਿਹੜੀਆਂ ਅੰਤੜੀਆਂ ਵਿੱਚ ਪਾਣੀ ਜਜ਼ਬ ਜ਼ਬਤ ਹੁੰਦਾ ਹੈ? ਬੇਟਾ, ਵੱਡੀਆਂ ਅੰਤੜੀਆਂ। ਬੇਟਾ, ਜ਼ਬਤ ਮਤਲਬ ਕਿ ਕਿਹੜੀਆਂ ਕਿਹੜੀ ਅੰਤੜੀ ਹੈ ਜਿਹੜੇ ਸਭ ਤੋਂ ਵੱਧ ਪਾਣੀ ਨੂੰ ਸੋਖਦੀ ਹੈ? ਬੇਟਾ, ਉਹ ਸਾਡੀ ਹੈਗੀ ਹੈਗੀ ਲਾਰਜ ਇੰਟੈਸਟਾਈਨ, ਵੱਡੀ ਇੰਟੈਸਟਾਈਨ, ਜਿਹਦੀ ਲੰਬਾਈ ਹੈ ਜਿਹੜੀ ਉਹ ਡੇਢ ਮੀਟਰ ਹੁੰਦੀ ਹੈ। ਬੇਟਾ, ਪੇਪਰ ਦੇ ਵਿੱਚ ਕੁਐਸਚਨ ਆ ਜਾਂਦਾ ਹੈਗਾ, ਜਿਹੜੀ ਲੰਬੀ ਜਿਹੜੀ ਵੱਡੀ ਅੰਤੜੀ ਹੈ, ਜਿਹਨੂੰ ਲਾਰਜ ਇੰਟੈਸਟਾਈਨ ਬੋਲਦੇ ਆ, ਉਹਦੀ ਲੰਬਾਈ ਕਿੰਨੀ ਹੈਗੀ? ਡੇਢ ਮੀਟਰ, ਯਾਦ ਰੱਖਣਾ। ਅਤੇ ਛੋਟੀ ਅੰਤੜੀ ਦੀ ਜਿਹੜੀ ਲੰਬਾਈ ਹੈ ਬੇਟਾ, ਉਹ ਛੇ ਤੋਂ ਸੱਤ ਮੀਟਰ ਹੁੰਦੀ ਹੈ, ਯਾਦ ਰੱਖਣਾ। ਪੇਪਰ ਦੇ ਵਿੱਚ ਇਹ ਕੁਐਸਚਨ ਪਹਿਲਾਂ ਵੀ ਆਇਆ ਹੋਇਆ ਹੈਗਾ। ਜਿਹੜੀ ਛੋਟੀ ਅੰਤੜੀ ਹੈ, ਜਿਹਨੂੰ ਸਮਾਲ ਇੰਟੈਸਟਾਈਨ ਬੋਲਦੇ ਆ, ਉਹਦੀ ਲੰਬਾਈ ਛੇ ਤੋਂ ਸੱਤ ਮੀਟਰ। ਜਿਹੜੀ ਵੱਡੀ ਅੰਤੜੀ ਹੈ, ਉਹਦੀ ਲੰਬਾਈ ਹੈ ਜਿਹੜੀ ਉਹ ਬੇਟਾ ਆਪਣੇ ਕੋਲ ਡੇਢ ਮੀਟਰ ਹੁੰਦੀ ਹੈ ਅਤੇ ਵੱਡੀ ਅੰਤੜੀ ਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਨੂੰ ਸੋਖਿਆ ਜਾਂਦਾ, ਜਜ਼ਬ ਕੀਤਾ ਜਾਂਦਾ ਬੇਟਾ, ਯਾਦ ਰੱਖਣਾ ਹੈਗਾ। ਨੌਵਾਂ ਕੁਐਸਚਨ ਦੇਖੋ ਬੇਟਾ, ਫੇਫੜਿਆਂ ਵਿੱਚ ਕਿਸ ਚੀਜ਼ ਦੀ ਅਦਲਾ ਬਦਲੀ ਹੁੰਦੀ ਹੈ? ਬੇਟਾ, ਜਿਹੜੇ ਫੇਫੜੇ ਹੁੰਦੇ ਨੇ ਸਾਡੇ, ਲੰਗਜ ਹੁੰਦੇ ਨੇ, ਲੰਗਜ ਦੇ ਵਿੱਚ ਬੇਟਾ ਗੈਸਜ ਦੀ ਐਕਸਚੇਂਜ ਹੁੰਦੀ ਹੈ। ਗੈਸਜ ਐਕਸਚੇਂਜ, ਅਸੀਂ ਆਕਸੀਜਨ ਲੈਂਦੇ ਹਾਂ, ਕਾਰਬਨ ਡਾਈਆਕਸਾਈਡ ਬਾਹਰ ਕੱਢਦੇ ਹਾਂ। ਬੇਟਾ, ਹਿਊਮਨ ਬੀਇੰਗ ਹੈ ਜਿਹੜਾ ਉਹ ਆਕਸੀਜਨ ਨੂੰ ਇਨਹੇਲ ਕਰਦਾ ਹੈਗਾ ਅਤੇ ਆਪਣੇ ਕੋਲ ਕਾਰਬਨ ਡਾਈਆਕਸਾਈਡ ਨੂੰ ਐਕਸਹੇਲ ਕਰਦਾ ਹੈਗਾ। ਬੇਟਾ, ਇਹ ਚੀਜ਼ ਨੂੰ ਤੁਸੀਂ ਯਾਦ ਰੱਖਣਾ ਹੈਗਾ। ਇੰਸਪੀਰੇਸ਼ਨ ਜਾਂ ਐਕਸਪੀਰੇਸ਼ਨ ਵੀ ਕਹਿ ਦਿੰਦੇ ਆ। ਇੰਸਪੀਰੇਸ਼ਨ ਹੈ ਜਿਹੜੀ, ਇੰਸਪੀਰੇਸ਼ਨ ਵਾਲੀ ਗੈਸ ਹੈ ਜਿਹੜੀ ਉਹ ਆਕਸੀਜਨ ਹੈ ਅਤੇ ਐਕਸਪੀਰੇਸ਼ਨ ਵਾਲੀ ਜਿਹੜੀ ਗੈਸ ਹੈ ਜਿਹੜੀ ਉਹ ਕਾਰਬਨ ਡਾਈਆਕਸਾਈਡ ਹੈ। ਯਾਨੀ ਕਿ ਫੇਫੜਿਆਂ ਦੇ ਵਿੱਚ ਬੇਟਾ ਜਿਹੜੀ ਗੈਸਸ ਦੀ ਐਕਸਚੇਂਜ ਹੈ, ਉਹ ਫੇਫੜਿਆਂ ਦੇ ਵਿੱਚ ਇੱਕ ਪਾਰਟ ਹੁੰਦਾ ਹੈਗਾ ਜਿਹਨੂੰ ਅਸੀਂ ਬੋਲਦੇ ਹਾਂ ਐਲਵੂਲਾਈ, ਜਿਹੜਾ ਬੈਲੂਨ ਲਾਈਕ ਹੁੰਦਾ ਜਾਂ ਅੰਗੂਰਾਂ ਦੇ ਗੁੱਛੇ ਅੰਗੂਰਾਂ ਵਰਗਾ ਹੁੰਦਾ ਬੇਟਾ ਐਲਵੂਲਾਈ, ਜਿੱਥੇ ਮੇਨ ਔਰਗਨ ਹੈਗਾ ਐਲਵੂਲਾਈ, ਜਿੱਥੇ ਗੈਸ ਦੀ ਐਕਸਚੇਂਜ ਹੁੰਦੀ ਹੈ ਫੇਫੜਿਆਂ ਦੇ ਵਿੱਚ। ਇਹ ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਪੁੱਛ ਲਿਆ ਜਾਂਦਾ ਵੀ ਮੇਨ ਔਰਗਨ, ਮੇਨ ਅੰਗ ਕਿਹੜਾ ਹੈਗਾ। ਜਿਸ ਅਸੀਂ ਫੇਫੜਿਆਂ ਫੇਫੜੇ ਲਿਖ ਦਿੰਦੇ ਹਾਂ ਵੀ ਜਿੱਥੇ ਗੈਸ ਦੀ ਐਕਸਚੇਂਜ ਹੁੰਦੀ ਹੈ, ਪਰ ਜੇਕਰ ਐਲਵੂਲਾਈ ਲਿਖਿਆ ਹੋਇਆ ਪੇਪਰ ਦੇ ਵਿੱਚ ਆਇਆ ਹੋਇਆ ਤਾਂ ਤੁਸੀਂ ਐਲਵੂਲਾਈ ਨੂੰ ਹੀ ਟਿਕ ਕਰੋਗੇ। ਨੈਕਸਟ ਬੇਟਾ, ਰੀੜ੍ਹ ਦੀ ਹੱਡੀ ਦੇ ਮਣਕਿਆਂ ਦੀ ਗਿਣਤੀ ਕਿੰਨੀ ਹੈ? ਬੇਟਾ, ਰੀੜ੍ਹ ਦੀ ਹੱਡੀ ਦੇ ਵਿੱਚ ਟੋਟਲ ਬੇਟਾ ਤੇਤੀ ਮਣਕੇ ਨੇ। ਬੇਟਾ, ਤੁਸੀਂ ਸਾਰੇ ਮਣਕਿਆਂ ਨੂੰ ਉੱਪਰੋਂ ਤੋਂ ਲੈ ਕੇ ਬੇਟਾ ਕੋਕਿਕਸ ਤੱਕ ਸਾਰੇ ਮਣਕਿਆਂ ਨੂੰ ਯਾਦ ਰੱਖਣਾ ਹੈਗਾ। ਸਭ ਤੋਂ ਪਹਿਲਾਂ ਸਰਵੀਕਲ ਬੇਟਾ, ਸਾਡੇ ਕੋਲ ਸਭ ਜਿਹੜੇ ਹੈਗੇ ਗੇ ਗਰਦਨ ਦੇ ਵਿੱਚ ਕਿਹੜੇ ਮਣਕੇ ਨੇ ਆਪਣੇ ਕੋਲ, ਥਰੈਸਿਕ ਪਾਰਟ ਦੇ ਵਿੱਚ ਕਿਹੜੇ ਮਣਕੇ ਨੇ ਬੇਟਾ, ਲੰਬਰ ਦੇ ਵਿੱਚ ਕਿਹੜੇ ਪ ਮਣਕੇ ਨੇ, ਕੋਕਿਕਸ ਦੇ ਵਿੱਚ ਕਿਹੜੇ ਮਣਕੇ ਨੇ ਬੇਟਾ, ਸਾਰੇ ਤੁਸੀਂ ਯਾਦ ਕਰਨੇ ਨੇਗੇ, ਠੀਕ ਹੈ। ਅਤੇ ਸਰਵਾਈਕਲ ਅਸੀਂ ਕਹਿੰਦੇ ਨਾ ਸਰਵਾਈਕਲ ਹੋ ਗਿਆ, ਸਰਵਾਈਕਲ ਜਿਹੜੇ ਹੈਗੇ ਗਰਦਨ ਦੇ ਵਿੱਚ ਹੁੰਦੇ ਨੇ ਅਤੇ ਥਰੈਸਿਕ ਹੈ ਜਿਹੜੇ ਉਹ ਆਪਣੇ ਕੋਲ ਛਾਤੀ ਦੇ ਪਿਛਲੇ ਪਾਸੇ ਹੁੰਦੇ ਨੇ ਅਤੇ ਉਹ ਤੋਂ ਬਾਅਦ ਲੰਬਰ ਪੇਟ ਦੇ ਪਿਛਲੇ ਪਾਸੇ ਹੁੰਦੇ ਨੇ ਬੇਟਾ। ਕੋਕਿਕਸ ਹੈ ਜਿਹਨੂੰ ਅਸੀਂ ਪੂਛ ਪੂਛ ਬੋਲ ਦਿੰਦੇ ਹੈਗੇ। ਹਰੇਕ ਮਣਕੇ ਅਤੇ ਸਾਡੇ ਕੋਲ ਥਰੈਸਿਕ ਮਣਕੇ ਕਿੰਨੇ ਨੇਗੇ, ਲੰਬਰ ਮਣਕੇ ਕਿੰਨੇ ਨੇ ਬੇਟਾ, ਤੁਸੀਂ ਹਰੇਕ ਡਿਟੇਲ ਨੂੰ ਕਰਨਾ ਹੈਗਾ। ਸਾਡੇ ਰੀੜ੍ਹ ਦੀ ਹੱਡੀ ਦੇ ਵਿੱਚ ਟੋਟਲ ਤੇਤੀ ਮਣਕੇ ਹੁੰਦੇ ਨੇਗੇ। ਅਤੇ ਬਾਕੀ ਬੇਟਾ ਉਹ ਬਾਕੀ ਕੁਐਸਚਨ ਵੀ ਮੈਂ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਊਂਗਾ। ਅਤੇ ਬੱਚੇ, ਜੇਕਰ ਤੁਹਾਨੂੰ ਤੁਹਾਨੇ ਬਹੁਤ ਵਧੀਆ ਕੀਤੇ ਹੋਏ, ਤਿਆਰ ਕੀਤੇ ਹੋਏ ਨੋਟਸ ਲੈਣੇ ਨੇਗੇ ਅਤੇ ਆਪਣੀ ਕੋਚਿੰਗ, ਔਨਲਾਈਨ ਕੋਚਿੰਗ ਲੈਣੀ ਹੈ ਤਾਂ ਤੁਹਾਨੂੰ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ ਸੰਪਰਕ ਕਰਨਾ ਪਊਗਾ ਬੇਟਾ, ਜਿਹਦੇ ਵਿੱਚ ਤੁਹਾਨੂੰ ਬਹੁਤ ਹੀ ਵਧੀਆ ਤਿਆਰ ਕੀਤੇ ਹੋਏ ਨੋਟਸ ਮਿਲ ਜਾਣਗੇ, ਔਨਲਾਈਨ ਕੋਚਿੰਗ ਮਿਲੂਗੀ, ਟੈਸਟ ਸੀਰੀਜ਼ ਮਿਲੂਗੀ ਅਤੇ ਬੱਚੇ ਆਪਣੇ ਕੋਲ ਤੁਸੀਂ ਆਪਣੀ ਪ੍ਰੈਪਰੇਸ਼ਨ ਬਹੁਤ ਵਧੀਆ ਕਰ ਸਕੋਗੇ। ਤੁਹਾਨੂੰ ਰਿਕਾਰਡਡ ਵੀਡੀਓ ਕਲਾਸਿਜ ਵੀ ਮਿਲਣਗੀਆਂ। ਗੁੱਡ ਲੱਕ ਬੇਟਾ everybody. Thank you so much for watching my channel Education Hub Ambe Institute Mansa. ਬਾਕੀ ਕੁਐਸਚਨ ਬੇਟਾ ਮੈਂ ਨੈਕਸਟ ਕਲਾਸ ਦੇ ਵਿੱਚ ਲੈ ਕੇ ਆਵਾਂਗਾ। Thank you so much.
ਹੈਲੋ ਬੱਚੇ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਜ਼ਿਆਦਾ ਇੰਪੋਰਟੈਂਟ ਐਮ ਸੀ ਕਿਊ ਦੀ ਐਮ ਸੀ ਕਿਊ ਕਰਾਂਗੇ। ਐਮ ਸੀ ਕਿਊ ਹੈ ਜਿਹੜੀ, ਉਹ ਤੁਹਾਨੂੰ ਸਿੰਗਲ ਆਨਸਰ ਟਾਈਪ ਕੁਐਸਚਨ ਦੇ ਤੌਰ 'ਤੇ ਮੈਂ ਕਰਵਾ ਰਿਹਾ ਹੈਗਾ। ਇਹ ਐਮ ਜਿਹੜੇ ਕੁਐਸਚਨ ਹੋਣਗੇ, ਇਹ ਤੁਹਾਨੂੰ ਪੇਪਰ ਦੇ ਲਈ ਇੰਨੇ ਜ਼ਿਆਦਾ ਇੰਪੋਰਟੈਂਟ ਹੈ, ਜਿਹੜੇ ਪੈਰਾਮੈਡੀਕਲ ਦੀ ਤਿਆਰੀ ਕਰ ਰਹੇ ਨੇ, ਚਾਹੇ ਉਹ ਵਾਰਡ ਅਟੈਂਡੈਂਟ ਦੀ ਤਿਆਰੀ ਕਰ ਰਹੇ ਨੇ, ਚਾਹੇ M P H W male ਦੀ, ਚਾਹੇ ਚਾਹੇ M P H W female ਦੀ, ਉਹਨਾਂ ਲਈ ਇੰਪੋਰਟੈਂਟ ਹੋਣ ਵਾਲੇ ਨੇ। ਜੋ ਚੈਨ ਮੇਰੇ ਚੈਨਲ 'ਤੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਅਤੇ ਨਾਲ ਹੀ ਵੀਡੀਓ ਨੂੰ ਸ਼ੇਅਰ ਕਰ ਦੇਣ ਉਹਨਾਂ ਬੱਚਿਆਂ ਤੱਕ ਜੋ ਬੱਚੇ ਬੇਟਾ ਪੈਰਾਮੈਡਿਕਸ ਦੀ ਤਿਆਰੀ ਕਰ ਰਹੇ ਨੇ। ਬਾਬਾ ਫਰੀਦ ਯੂਨੀਵਰਸਿਟੀ ਜਿਹੜੀ ਹੈਲਥ ਸਾਇੰਸ ਹੈ ਬੇਟਾ, ਉਹ ਪੇਪਰ ਕੰਡਕਟ ਕਰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਅਤੇ ਜਲਦ ਹੀ ਆਪਣੇ ਕੋਲ ਏ ਐਨ ਐਮ ਦੀਆਂ, ਜੀ ਐਨ ਐਮ ਦੀਆਂ, M P H W male ਦੀਆਂ, ਐਮ ਐਲ ਟੀ ਦੀਆਂ ਪੋਸਟਾਂ ਜਿਹੜੀਆਂ ਆਉਣ ਵਾਲੀਆਂ ਹੈਗੀਆਂ, ਨੋਟੀਫਾਈ ਹੋਣ ਵਾਲੀਆਂ ਹੈਗੀਆਂ। ਇਸ ਕਰਕੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਆਪਣੇ ਕੋਲ ਜੋ ਬੱਚੇ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ nine four six three zero seven nine six eight zero 'ਤੇ ਸੰਪਰਕ ਕਰ ਸਕਦੇ ਨੇ, WhatsApp ਕਰ ਸਕਦੇ ਨੇ, ਕਿਹੜੇ ਪੇਪਰ ਦੀ ਬੇਟਾ ਉਹ ਤਿਆਰੀ ਕਰ ਰਹੇ ਨੇ। ਔਨਲਾਈਨ ਕੋਚਿੰਗ ਲਈ ਬੇਟਾ ਤੁਸੀਂ ਕੰਟੈਕਟ ਕਰਕੇ ਔਨਲਾਈਨ ਕੋਚਿੰਗ ਕਲਾਸਿਸ ਚੱਲ ਰਹੀਆਂ। ਜੋ ਸਾਡੇ ਫ੍ਰੀ WhatsApp group ਦੇ ਨਾਲ ਜੁੜਨਾ ਚਾਹੁੰਦੇ ਨੇ, ਉਸ ਦਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈਗਾ ਗਾ। ਤੁਸੀਂ ਉਸ ਲਿੰਕ 'ਤੇ ਉੱਪਰ ਜਾ ਕੇ ਤੁਸੀਂ ਸਾਡੇ ਫ੍ਰੀ WhatsApp group ਦੇ ਨਾਲ ਜੁੜ ਸਕਦੇ ਹੋ। ਬੱਚੇ, ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ, ਗਿਆਰ੍ਹਵਾਂ ਕੁਐਸਚਨ, ਅਸੀਂ ਪਹਿਲਾਂ ਇੱਕ ਵੀਡੀਓ ਐਸੇ ਕੁਐਸਚਨਾਂ ਚੋਂ ਮੈਂ ਬਣਾ ਚੁੱਕਿਆ। ਗਿਆਰ੍ਹਵਾਂ ਕੁਐਸਚਨ ਦੇਖੋ ਬੇਟਾ, ਅੰਧਰਾਤਾ ਕਿਹੜੇ ਵਿਟਾਮਿਨ ਦੀ ਘਾਟ ਨਾਲ ਹੁੰਦਾ ਹੈ? ਸਾਨੂੰ ਪਤਾ ਹੈ ਵੀ ਜਿਹੜਾ ਅੰਧਰਾਤਾ ਹੈ ਬੱਚੇ, ਜਿਹਨੂੰ ਅਸੀਂ ਇੰਗਲਿਸ਼ ਦੇ ਵਿੱਚ ਨਾਈਟ ਬਲਾਈਂਡਨੈਸ ਬੋਲ ਦਿੰਦੇ ਹੈਗੇ, ਇਹ ਵਿਟਾਮਿਨ ਏ ਦੀ ਕਮੀ ਨਾਲ ਹੁੰਦਾ ਹੈਗਾ, ਵਿਟਾਮਿਨ ਏ ਦੀ ਕਮੀ ਨਾਲ। ਹੁਣ ਬੇਟਾ ਕਾਪੀ ਪੈਨ ਕੋਲੇ ਲੈ ਕੇ ਬੈਠੋ। ਵਿਟਾਮਿਨ ਏ ਦੀ ਕਮੀ ਨਾਲ ਹੋਣ ਵਾਲੀਆਂ ਬਿਮਾਰੀਆਂ। ਵਿਟਾਮਿਨ ਏ ਦੀ ਕਮੀ ਨਾਲ ਬੇਟਾ ਇੱਕ ਤਾਂ ਨਾਈਟ ਬਲਾਈਂਡਨੈਸ, ਅੰਧਰਾਤਾ ਹੋ ਜਾਂਦਾ ਹੈ, ਦੂਸਰਾ ਬੇਟਾ ਜ਼ੀਰੋਪਥਾਲਮੀਆ, ਤੀਸਰਾ ਬੇਟਾ ਬਿਟੋਟ ਸਪੋਟ। ਬੇਟਾ, ਇਹ ਤਿੰਨੇ ਰੋਗ ਤੁਸੀਂ ਲਿਖ ਲਓ, ਪੇਪਰ ਦੇ ਵਿੱਚ ਤੁਹਾਨੂੰ ਪੁੱਛਿਆ ਜਾਊਗਾ ਵੀ ਵਿਟਾਮਿਨ ਏ ਦੀ ਕਮੀ ਨਾਲ ਹੇਠਲੇ ਲਿਖਿਆਂ ਵਿੱਚੋਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਵਿਟਾਮਿਨ ਏ ਦੀ ਕਮੀ ਨਾਲ ਨਹੀਂ ਹੁੰਦੀਆਂ। ਤਿੰਨੇ ਆਪਸ਼ਨਾਂ ਦੇ ਦੇਣਗੇ, ਚੌਥੀ ਆਪਸ਼ਨ ਕੋਈ ਹੋਰ ਦੇ ਦੇਣਗੇ। ਮੰਨ ਲਓ ਬੇਰੀ ਬੇਰੀ ਦੇਤਾ, ਤਾਂ ਤੁਹਾਡੇ ਕੋਲ ਬੇਰੀ ਬੇਰੀ ਹੈ ਜਿਹੜੀ, ਉਹ ਆਪਣੇ ਕੋਲ ਵਿਟਾਮਿਨ ਏ ਦੀ ਕਮੀ ਨਾਲ ਨਹੀਂ ਹੋਊਗਾ, ਕਿਉਂਕਿ ਤਿੰਨ ਬਿਮਾਰੀਆਂ ਜਿਵੇਂ ਬਿਟੋਟ ਸਪੋਟ ਹੋ ਗਿਆ, ਜ਼ੀਰੋਪਥਾਲਮੀਆ ਹੋ ਗਿਆ, ਨਾਈਟ ਬਲਾਈਂਡਨੈਸ ਜਾਂ ਯਾਨੀ ਕਿ ਅੰਧਰਾਤਾ, ਇਹ ਆਪਣੇ ਕੋਲ ਤਿੰਨੋਂ ਬਿਮਾਰੀਆਂ ਵਿਟਾਮਿਨ ਏ ਦੀ ਕਮੀ ਨਾਲ ਹੁੰਦੀਆਂ ਅਤੇ ਜਿਹੜੀ ਬੇਰੀ ਬੇਰੀ ਹੈ, ਉਹ ਵਿਟਾਮਿਨ ਬੀ ਵਨ ਦੀ ਕਮੀ ਨਾਲ ਹੁੰਦੀ ਹੈ। ਇਸ ਕਰਕੇ ਆਪਣੇ ਕੋਲ ਆਨਸਰ ਕੀ ਆ ਜਾਊਗਾ?
ਵਿਟਾਮਿਨ ਬੀ ਵਨ, ਠੀਕ ਹੈ। ਹੁਣ ਆਪਣੇ ਕੋਲ ਨੈਕਸਟ ਕੁਐਸਚਨ ਦੇਖੋ ਬੇਟਾ, ਆਪਣੇ ਕੋਲ ਬਾਰਾਂ ਨੰਬਰ ਕੁਐਸਚਨ, ਖੂਨ ਦਾ ਲਾਲ ਰੰਗ ਕਿਉਂ ਹੁੰਦਾ ਹੈ? ਬੇਟਾ, ਖੂਨ ਦੇ ਵਿੱਚ ਲਾਲ ਰੰਗ ਹੈ ਜਿਹੜਾ ਉਹ ਆਰ ਬੀ ਸੀ ਦੇ ਕਾਰਨ ਹੁੰਦਾ ਹੈਗਾ। ਖੂਨ ਦੇ ਵਿੱਚ ਤਿੰਨ ਤਰ੍ਹਾਂ ਦੇ ਸੈੱਲ ਹੁੰਦੇ ਨੇ ਬੇਟਾ, red blood cell, R B C, W B C ਅਤੇ ਪਲੇਟਲੈਟ। ਬੇਟਾ, ਤਿੰਨਾਂ ਦਾ ਨਾਮ ਲਿਖ ਲਓ। ਆਰ ਬੀ ਸੀ ਨੂੰ ਅਸੀਂ ਅਰੈਥਰੋਸਾਈਟਸ ਦੇ ਨਾਮ ਨਾਲ ਜਾਣਦੇ ਹਾਂ, ਡਬਲਯੂ ਬੀ ਸੀ ਨੂੰ ਬੇਟਾ ਲਿਊਕੋਸਾਈਟਸ ਦੇ ਨਾਮ ਨਾਲ ਜਾਣਦੇ ਹਾਂ ਅਤੇ ਪਲੇਟਲੈਟ ਨੂੰ ਅਸੀਂ ਥਰੰਬੋਸਾਈਟਸ ਦੇ ਨਾਮ ਨਾਲ ਵੀ ਜਾਣਦੇ ਹਾਂ। ਇਹ ਚੀਜ਼ ਵੀ ਪੇਪਰ ਦੇ ਲਈ ਇੰਪੋਰਟੈਂਟ ਹੈ। ਤੁਹਾਨੂੰ ਪ ਪੁੱਛਿਆ ਜਾ ਸਕਦਾ ਬੇਟਾ, ਵਿਟਾਮਿਨ ਆਰ ਬੀ ਸੀ ਦਾ ਜਿਹੜਾ ਲਾਈਫ ਚੱਕਰ, ਜੀਵਨ ਚੱਕਰ ਕਿੰਨਾ ਹੁੰਦਾ ਹੈਗਾ, ਯਾਨੀ ਕਿ ਲਾਈਫ ਸਪੇਨ ਕਿੰਨਾ ਹੁੰਦਾ ਹੈਗਾ? ਤੁਸੀਂ ਕਹੋਗੇ ਇੱਕ ਸੌ ਵੀਹ ਦਿਨ। ਲਾਈਫ ਸਪੇਨ ਕਿੰਨਾ ਹੁੰਦਾ? ਇੱਕ ਸੌ ਵੀਹ ਦਿਨ। ਡਬਲਯੂ ਬੀ ਸੀ ਦਾ ਪੁੱਛਿਆ ਜਾ ਸਕਦਾ ਬੇਟਾ ਸੱਤ ਤੋਂ ਦਸ ਦਿਨ ਅਤੇ ਪਲੇਟਲੈਟ ਦਾ ਪੁੱਛਿਆ ਜਾ ਸਕਦਾ ਸੱਤ ਦਿਨ। ਬੇਟਾ, ਇਸ ਤਰੀਕੇ ਨਾਲ ਤੁਸੀਂ ਹਰੇਕ ਕੁਐਸਚਨ ਨੂੰ, ਜਿੰਨੇ ਮੈਂ ਤੁਹਾਨੂੰ ਦੱਸ ਰਿਹਾ, ਇਹ ਪੁਆਇੰਟਸ ਨੂੰ ਨੋਟ ਕਰਦੇ ਜਾਇਆ ਕਰੋ ਕਾਪੀ ਪੈਨ ਲੈ ਕੇ, ਤਾਂ ਜੋ ਤੁਸੀਂ ਪੇਪਰ ਨੂੰ ਕੁਆਲੀਫਾਈ ਕਰ ਸਕੋ। ਬੱਚੇ, ਆਪਣੇ ਕੋਲ ਆਰ ਬੀ ਸੀ ਦੇ ਵਿੱਚ ਕਿਹੜਾ ਪ੍ਰੋਟੀਨ ਪਾਇਆ ਜਾਂਦਾ ਬੇਟਾ, ਜਿਹਦੇ ਜਿਹਦੇ ਕਾਰਨ ਬੇਟਾ ਜਿਹੜਾ ਖੂਨ ਦਾ ਰੰਗ ਲਾਲ ਹੁੰਦਾ ਹੈਗਾ? ਆਰ ਬੀ ਸੀ ਦੇ ਵਿੱਚ ਜਿਹੜਾ ਪ੍ਰੋਟੀਨ ਹੈਗਾ ਬੇਟਾ, ਉਹ ਹੀਮੋਗਲੋਬਿਨ ਪ੍ਰੋਟੀਨ ਹੈ। ਹੀਮੋਗਲੋਬਿਨ ਦੇ ਕਾਰਨ ਬੇਟਾ ਆਰ ਬੀ ਸੀ ਦਾ ਜਿਹੜਾ ਦੇ ਵਿੱਚ ਹੁੰਦਾ ਹੈਗਾ, ਇਸ ਕਰਕੇ ਲਾਲ ਰੰਗ ਹੁੰਦਾ ਹੈਗਾ। ਹੁਣ ਤੁਹਾਨੂੰ ਪੁੱਛਿਆ ਜਾ ਸਕਦਾ ਵੀ ਹੀਮੋਗਲੋਬਿਨ ਦੇ ਵਿੱਚ ਕਿਹੜੀ ਮੈਟਲ ਹੁੰਦੀ ਹੈ? ਸਾਨੂੰ ਪਤਾ ਹੈ ਹੀਮੋਗਲੋਬਿਨ ਦੇ ਵਿੱਚ ਜਿਹੜੀ ਮੈਟਲ ਹੈਗੀ ਉਹ ਆਇਰਨ ਹੁੰਦੀ ਹੈ, ਠੀਕ ਹੈ। ਮੈਟਲ ਕਿਹੜੀ ਹੁੰਦੀ ਹੈ? ਆਇਰਨ। ਬੇਟਾ, ਇਹ ਚੀਜ਼ਾਂ ਤੁਸੀਂ ਕਰਦੇ ਜਾਓ, ਪੇਪਰ ਦੇ ਲਈ ਇੰਪੋਰਟੈਂਟ ਹੈ। ਤੇਰ੍ਹਵਾਂ ਨੰਬਰ ਕੁਐਸਚਨ ਦੇਖੋ ਬੇਟਾ, ਜਿਗਰ ਕਿਹੜਾ ਰੋਗ, ਬੇਟਾ ਜਿਗਰ ਹੈ ਜਿਹੜਾ ਕਿਹੜਾ ਰੋਗ ਪੈ ਕਿਸ ਰੋਗ, ਸੋਰੀ ਸੋਰੀ ਬੇਟਾ, ਜਿਹੜਾ ਜਿਗਰ ਹੈ ਜਿਹੜਾ ਕਿਹੜੇ ਕਿਹੜੇ ਵਿਸ਼ ਕਿਹੜੇ ਜੀਵ ਤੋਂ ਹੁੰਦਾ ਬੇਟਾ ਪੈਦਾ ਹੁੰਦਾ? ਜਿਹੜਾ ਜਿਗਰ ਦਾ ਰੋਗ ਹੈ ਉਹ ਵਾਇਰਲ ਹੈ ਬੇਟਾ, ਵਾਇਰਸ ਤੋਂ ਹੁੰਦਾ ਹੈਗਾ। ਬੇਟਾ, ਯਾਦ ਰੱਖਣਾ, ਵਾਇਰਲ ਹੈ ਬੇਟਾ, ਵਾਇਰਲ ਦੇ ਰਸ ਤੋਂ ਹੁੰਦਾ ਹੈਗਾ। Sorry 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 ਇੱਥੇ ਬੇਟਾ ਕੁਐਸਚਨ ਹੈਗਾ, ਜਿਗਰ ਕਿਹੜਾ ਰਸ ਪੈਦਾ ਕਰਦਾ ਬੇਟਾ? ਜਿਗਰ ਹੈ ਜਿਹੜਾ ਉਹ ਕਿਹੜਾ ਰਸ ਪੈਦਾ ਕਰਦਾ ਹੈਗਾ? ਬਾਈਲ। ਬੇਟਾ, ਇੱਕ ਤਾਂ ਜਿਗਰ ਹੈ ਜਿਹੜਾ ਉਹ ਬਾਈਲ ਬਾਈਲ ਰਸ ਪੈਦਾ ਕਰਦਾ। ਸਾਨੂੰ ਪਤਾ ਜਿਹੜਾ ਲੀਵਰ ਹੈ ਜਿਹੜਾ ਉਹ ਬਾਈਲ ਜੂਸ ਬਣਾਉਂਦਾ ਹੈਗਾ, ਬਾਈਲ ਜੂਸ, ਅਤੇ ਬਾਈਲ ਜੂਸ ਹੈ ਜਿਹੜਾ ਉਹ ਗੋਲ ਬਲੈਡਰ ਦੇ ਵਿੱਚ ਜਾ ਕੇ ਸਟੋਰ ਹੁੰਦਾ, ਇਹ ਵੀ ਯਾਦ ਰੱਖਣਾ ਹੈਗਾ। ਅਤੇ ਚੌਦ੍ਹਵਾਂ ਨੰਬਰ ਕੁਐਸਚਨ ਦੇਖੋ ਬੇਟਾ, ਵਾਈਟ ਬਲੱਡ ਸੈੱਲ ਹੈ ਜਿਹੜੇ ਕਿਹੜੇ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਵਾਈਟ ਬਲੱਡ ਸੈੱਲ ਪੰਜ ਪ੍ਰਕਾਰ ਦੇ ਹੁੰਦੇ ਨੇ ਬੇਟਾ, ਗ੍ਰੈਨੂਲੋਸਾਈਟ, ਨਿਊਰੋ ਨਿਊਟ੍ਰੋਫਿਲ, ਆਪਣੇ ਕੋਲ ਏਗ੍ਰੈਨੂਲੋਸਾਈਟਸ ਤੇ ਲਿੰਫੋਸਾਈਟਸ ਤੇ ਮੋਨੋਸਾਈਟਸ ਬੇਟਾ, ਇਹ ਯਾਦ ਰੱਖਣੇ ਹੈਗੇ। ਪੋਲੇ ਪੋਲੀਓ ਦੀ ਖੋਜ ਦੇ ਟੀਕੇ ਦੀ ਖੋਜ ਕਿਸ ਨੇ ਕੀਤੀ ਬੇਟਾ? ਜੌਨ ਸਾਲਕ ਨੇ। ਚੇਚਕ ਦੇ ਟੀਕੇ ਦੀ ਖੋਜ ਕਿਸ ਨੇ ਕੀਤੀ? ਐਡਵਰਡ ਜੈਨਰ ਨੇ। ਬੇਟਾ, ਇਹ ਚੀਜ਼ਾਂ ਨੂੰ ਲਿਖਦੇ ਜਾਓ। ਜਿਹੜਾ ਜੌਨ ਸਾਲਕ ਸੀਗਾ, ਇਹਨੇ ਪੋਲੀਓ ਦੇ ਟੀਕੇ ਦੀ ਖੋਜ ਕੀਤੀ ਤੇ ਚੇਚਕ ਦੇ ਟੀਕੇ ਦੀ ਖੋਜ ਐਡਵਰਡ ਜੈਨਰ ਨੇ ਕੀਤੀ। ਬੱਚੇ, ਹਰੇਕ ਪੁਆਇੰਟ ਨੂੰ ਤੁਸੀਂ ਲਿਖਦੇ ਜਾਣਾ ਹੈਗਾ, ਪੇਪਰ ਲਈ ਇੰਪੋਰਟੈਂਟ ਹੈ। ਪੱਟ ਦੀ ਹੱਡੀ ਨੂੰ ਕੀ ਕਹਿ ਕਹਿੰਦੇ ਨੇ ਬੇਟਾ? ਪੱਟ ਦੀ ਹੱਡੀ ਹੈ ਜਿਹੜੀ, ਉਹਨੂੰ ਫੀਮਰ ਕਿਹਾ ਜਾਂਦਾ ਹੈ ਅਤੇ ਸਭ ਤੋਂ ਵੱਡੀ ਹੱਡੀ ਹੈ ਬੇਟਾ, ਯਾਦ ਰੱਖਣਾ। ਤੁਹਾਨੂੰ ਇਹ ਨਹੀਂ ਪੁੱਛਿਆ ਜਾਊਗਾ ਸਭ ਤੋਂ ਵੱਡੀ ਹੱਡੀ ਕਿਹੜੀ ਹੈ, ਤੁਹਾਨੂੰ ਪੁੱਛਿਆ ਜਾਊਗਾ ਸਭ ਤੋਂ ਵੱਡੀ ਹੱਡੀ ਕਿਹੜੇ ਸਰੀਰ ਦੇ ਕਿਹੜੇ ਅੰਗ ਹਿੱਸੇ ਵਿੱਚ ਹੁੰਦੀ ਹੈ। ਤੁਹਾਨੂੰ ਪੁੱਛਣਗੇ ਲੱਤ ਦੇ ਉੱਪਰਲੇ ਹਿੱਸੇ ਵਿੱਚ, ਲੱਤ ਦੇ ਨਿਚਲੇ ਹਿੱਸੇ ਵਿੱਚ, ਬਾਂਹ ਦੇ ਉੱਪਰਲੇ ਹਿੱਸੇ ਵਿੱਚ, ਬਾਂਹ ਦੇ ਨਿਚਲੇ ਹਿੱਸੇ ਵਿੱਚ। ਬੇਟਾ, ਇਸ ਤਰ੍ਹਾਂ ਚਾਰ ਆਪਸ਼ਨਾਂ ਬਣਾ ਕੇ ਦੇ ਦੇਣਗੇ। ਵੈਸੇ ਇਹ ਕੁਐਸਚਨ ਵੀ ਪੁੱਛੇ ਜਾ ਸਕਦੇ ਨੇ ਵੀ ਜਿਹੜੀ ਆਪਣੇ ਕੋਲ ਪੱਟ ਦੀ ਹੱਡੀ ਨੂੰ ਕੀ ਕਹਿੰਦੇ ਨੇ? ਫੀਮਰ। ਅਤੇ ਸਭ ਤੋਂ ਲੰਬੀ ਹੱਡੀ ਹੈ ਜਿਹੜੀ ਇਹ ਸਾਡੀ ਬੋਡੀ ਦੇ ਵਿੱਚ ਹੁੰਦੀ ਹੈ। ਅਤੇ ਆਮ ਖੂਨ ਦਾ ਦਬਾਅ ਕਿੰਨਾ ਹੁੰਦਾ ਬੇਟਾ? ਮੈਂ ਨੋਰਮਲ ਬਲੱਡ ਪ੍ਰੈਸ਼ਰ ਕਿੰਨਾ ਹੁੰਦਾ ਬੇਟਾ? ਇੱਕ ਸੌ ਵੀਹ ਬਟਾ ਅੱਸੀ ਐਮ ਐਮ ਆਫ ਐਚ ਜੀ ਬੇਟਾ, ਯਾਦ ਰੱਖਣਾ। ਬਾਈਲ ਰਸ ਕਿਹੜੀ ਕਿਰਿਆ ਵਿੱਚ ਸਹਾਈ ਹੈ ਬੇਟਾ? ਜਿਹੜੇ ਬਾਈਲ ਰਸ ਹੈ, ਇਹ ਥਾਂ ਕਿਰਿਆ ਵਿੱਚ ਬੇਟਾ, ਇਹ ਯਾਦ ਰੱਖਣਾ। ਰੀੜ੍ਹ ਦੀ ਹੱਡੀ ਦੇ ਛੇਵੇਂ ਭਾਗ ਨੂੰ ਕੀ ਕਹਿੰਦੇ ਨੇ ਬੇਟਾ? ਛੋ ਛੋਟੇ ਸੋਰੀ ਰੀੜ੍ਹ ਦੀ ਹੱਡੀ ਦੇ ਜਿਹੜਾ ਛੋਟਾ ਭਾਗ ਭਾਗ ਹੈ ਬੇਟਾ, ਇਹਨੂੰ ਆਪਣੇ ਕੋਲ ਰੀੜ੍ਹ ਦੀ ਹੱਡੀ ਦੇ ਵਿੱਚ ਬੇਟਾ ਤੁਸੀਂ ਸਭ ਤੋਂ ਪਹਿਲਾਂ ਆਪਣੇ ਕੋਲ ਸਰਵਾਈਕਲ ਉੱਪਰਲਾ ਮਣਕਾ, ਫਿਰ ਥੋਰੈਸਿਕ, ਲੰਬਰ ਅਤੇ ਕੋਕਿਕਸ ਬੇਟਾ, ਕੋਕਿ ਕੋਕਿਕਸ ਕਿਹਾ ਜਾਂਦਾ ਬੇਟਾ, ਕਾਕਿਕਸ ਬੇਟਾ, ਕੈ ਕਾਕਿਕਸ ਹੈ ਜਿਹੜਾ ਆਪਣੇ ਕੋਲ ਸਭ ਤੋਂ ਰੀੜ੍ਹ ਦੀ ਹੱਡੀ ਦਾ ਛੋਟਾ ਹਿੱਸਾ ਹੈਗਾ, ਭਾਗ ਹੈ। ਸਰੀਰ ਦੇ ਸਾਰੇ ਸੰਜੀਵ ਸੈੱਲ, ਜਿਉਂਦੇ ਸੈੱਲ ਨੂੰ ਕਿਸ ਦੀ ਲੋੜ ਹੁੰਦੀ ਹੈ ਬੇਟਾ? ਆਕਸੀਜਨ ਦੀ। ਸਾਨੂੰ ਪਤਾ ਸਰੀਰ ਦੇ ਸਾਰੇ ਸੈੱਲਾਂ ਨੂੰ ਕਿ ਕਾਹਦੀ ਲੋੜ ਹੁੰਦੀ ਹੈ? ਆਕਸੀਜਨ ਦੀ। ਬੇਟਾ, ਆਪਣੇ ਕੋਲ ਸਰੀਰ ਦੇ ਕੁੱਲ ਪੱਠੇ ਬੇਟਾ, ਪੱਠੇ ਸਰੀਰ ਦੇ ਕੁੱਲ ਹਿੱਸੇ ਦਾ ਭਾਗ ਦਾ ਕਿੰਨਾ ਪ੍ਰਤੀਸ਼ਤ ਹੁੰਦੇ ਨੇ ਬੇਟਾ? ਚਾਲੀ ਤੋਂ ਪੰਜਾਹ ਪ੍ਰਤੀਸ਼ਤ। ਦਿਲ ਦੇ ਕਿੰਨੇ ਵਾਲਵ ਹੁੰਦੇ ਨੇ ਬੇਟਾ? ਯਾਦ ਰੱਖਣਾ ਹੈਗਾ, ਦਿਲ ਦੇ ਜਿਹੜੇ ਹੈਗੇ ਗੇ ਚਾਰ ਵਾਲਵ ਹੁੰਦੇ ਨੇ ਅਤੇ ਦੋ ਮੁੱਖ ਵਾਲਵ ਹੁੰਦੇ ਨੇ ਬੇਟਾ, ਯਾਦ ਰੱਖਣਾ ਹੈਗਾ। ਪੈਨਕ੍ਰੀਆਜ ਵਿੱਚ ਕੀ ਬਣਦਾ ਬੇਟਾ? ਪੈਨਕ੍ਰੀਆਜ ਦੇ ਵਿੱਚ ਇਨਸੂਲਿਨ ਬਣਦੀ ਹੈਗੀ। ਇਨਸੂਲਿਨ ਹੈ ਜਿਹੜੀ ਇਹ ਜੇਕਰ ਬਲੱਡ ਗਲੂਕੋਜ਼ ਲੈਵਲ ਵੱਧ ਜੇ, ਉਹਨੂੰ ਘਟਾਉਣ ਦੇ ਵਿੱਚ ਮਦਦ ਕਰਦੀ ਹੈ, ਯਾਦ ਰੱਖਣਾ ਹੈਗਾ। ਅਤੇ ਇਹ ਇਨਸੂਲਿਨ ਹੈ ਜਿਹੜੀ ਪੈਨਕ੍ਰੀਆਜ ਦੇ ਵਿੱਚ ਬੀਟਾ ਸੈੱਲ ਬਣਾਉਂਦੇ ਨੇ।
ਕਿਹੜੇ ਸੈੱਲ ਬਣਾਉਂਦੇ ਨੇ? ਬੀਟਾ ਸੈੱਲ। ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ। ਸਾਹ ਦਰ ਕਿੰਨੀ ਹੁੰਦੀ ਹੈ ਜਾਂ ਨੋਰਮਲ ਕਿੰਨੀ ਜਾਂ ਕਿੰਨੀ ਨੋਰਮਲ ਹੋਣੀ ਚਾਹੀਦੀ ਹੈ ਬੇਟਾ? ਜਿਹੜੀ ਅਠਾਰਾਂ ਤੋਂ ਵੀਹ ਪਰ ਮਿੰਟ ਜਾਂ ਅਠਾਰਾਂ ਤੋਂ ਵੀਹ ਪਰ ਮਿੰਟ ਜਿਹੜੀ ਆਪਣੇ ਕੋਲ ਸਾਹ ਦੀ ਦਰ ਹੁੰਦੀ ਹੈ ਬੇਟਾ, ਜਿਹਨੂੰ ਰੈਸਪੀਰੇਟਰੀ ਰੇਟ ਬੋਲਦੇ ਆ। ਖੂਨ ਦਾ ਵਹਾਅ ਬਹਿਣਾ, ਖੂਨ ਦਾ ਬਹਿਣਾ ਯਾਨੀ ਕਿ ਬਲੀਡਿੰਗ ਟਾਈਮ ਕਿੰਨਾ ਹੁੰਦਾ ਬੇਟਾ? ਇੱਕ ਤੋਂ ਤਿੰਨ ਮਿੰਟ ਬੇਟਾ। ਖੂਨ ਦਾ ਬਹਿਣਾ, ਬਲੀਡਿੰਗ ਟਾਈਮ ਹੈ ਜਿਹੜਾ, ਉਹ ਇੱਕ ਤੋਂ ਤਿੰਨ ਮਿੰਟ ਹੁੰਦਾ ਹੈਗਾ। ਅਤੇ ਖੂਨ ਦੇ ਜੰਮਣ ਵਿੱਚ ਕਿੰਨਾ ਟਾਈਮ ਲੱਗਦਾ ਹੈਗਾ? ਤਿੰਨ ਤੋਂ ਛੇ ਮਿੰਟ, ਠੀਕ ਹੈ। ਕਲੋਟਿੰਗ ਟਾਈਮ ਤਿੰਨ ਤੋਂ ਛੇ ਮਿੰਟ। ਪੈਰ ਦੀ ਹੱਡੀ ਨੂੰ ਕੀ ਕਹਿੰਦੇ ਨੇ ਬੇਟਾ? ਪੈਰ ਪੈਰ ਦੀ ਹੱਡੀ ਨੂੰ ਬੇਟਾ ਮੈਟਾਟਾਰਸਲ ਬੋਲਿਆ ਜਾਂਦਾ ਹੈਗਾ, ਇੰਪੋਰਟੈਂਟ ਹੈ। ਪੀਲੀਆ ਰੋਗ ਕਿਹੜੇ ਵਿਸ਼ਾਣੂ ਕਾਰਨ ਹੁੰਦਾ ਬੇਟਾ? ਜਿਹੜਾ ਪੀਲੀਆ ਰੋਗ ਹੈ, ਹੈਪੇਟਾਈਟਸ ਵਾਇਰਸ ਟਾਈਪ ਏ ਦੇ ਕਾਰਨ ਹੁੰਦਾ ਹੈ। ਪੋਲੀਓ ਰੋਗ ਦੇ ਵਿਸ਼ਾਣੂ ਦਾ ਨਾਮ ਦੱਸੋ ਬੇਟਾ। ਪੋਲੀਓ ਮਾਈਲਾਈਟਸ ਵਾਇਰਸ ਬੇਟਾ, ਵਾਇਰਸ ਹੈ ਇਹ। ਬੁਨਿਆਦੀ ਬੁਖਾਰ ਬੇਟਾ, ਬੁਨਿਆਦੀ ਬੁਖਾਰ ਅਸੀਂ ਟਾਈਫਾਇਡ ਨੂੰ ਬੋਲਦੇ ਆਂਗੇ। ਇਹ ਬੁਨਿਆਦੀ ਬੁਖਾਰ ਹੈ ਜਿਹੜਾ, ਟਾਈਫਾਇਡ ਹੈ ਜਿਹੜਾ, ਉਹ ਬੁਨਿਆਦੀ ਕਿਉਂ ਬੋਲਦੇ ਆ? ਕਹਿੰਦਾ ਕਿਉਂਕਿ ਉਹ ਇੱਕ ਦਿਨ ਛੱਡ ਕੇ ਬੇਟਾ ਚੜ੍ਹਦਾ ਹੈਗਾ, ਠੀਕ ਹੈ। ਇਹ ਕਿਹੜੇ ਜੀਵਾਣੂ ਤੋਂ ਹੁੰਦਾ ਹੈ? ਜੀਵਾਣੂ ਮਤਲਬ ਕਿ ਬੈਕਟੀਰੀਆ ਤੋਂ ਹੁੰਦਾ ਹੈਗਾ ਬੇਟਾ, ਸੈਲਮੋਨੈਲਾ ਟਾਈਫੀ। ਸੈਲਮੋਨੈਲਾ ਟਾਈਫੀ ਦੇ ਕਾਰਨ ਬੇਟਾ ਬੁਨਿਆਦੀ ਬੁਖਾਰ ਟਾਈਫਾਇਡ ਹੁੰਦਾ ਹੈ। ਹੈਜੇ ਦੇ ਦਵਾ- ਜੀਵਾਣੂ ਦਾ ਨਾਮ ਦੱਸੋ ਬੇਟਾ। ਹੈਜੇ ਦਾ ਜਿਹੜਾ ਕੋਲਰਾ, ਇੰਗਲਿਸ਼ 'ਚ ਕੋਲਰਾ ਬੋਲ ਦਿੰਦੇ ਆ ਬੇਟਾ, ਉਹਦਾ ਜੀਵਾਣੂ ਦਾ ਨਾਮ ਹੈਗਾ ਵਿਬਰੀਓ ਕੋਲਰੇ ਬੇਟਾ। ਇਹ ਯਾਦ ਰੱਖਣਾ, ਵਿਬਰੀਓ ਕੋਲਰੇ। ਅੱਜ ਦੀ ਕਲਾਸ ਦੇ ਵਿੱਚ ਬੇਟਾ ਮੈਂ ਤੀਹ ਕੁਐਸਚਨਾਂ ਤੱਕ ਤੁਹਾਨੂੰ ਕਰਵਾ ਚੁੱਕਿਆ ਹੈਗਾ ਅਤੇ ਨੈਕਸਟ ਜਿਹੜੇ ਐਮ ਸੀ ਨੈਕਸਟ ਕੁਐਸਚਨ ਹੈ, ਮੈਂ ਅਗਲੀ ਕਲਾਸ ਦੇ ਵਿੱਚ ਲੈ ਕੇ ਆਵਾਂਗਾ। ਅਤੇ ਜੇਕਰ ਤੁਹਾਨੂੰ ਕਲਾਸ ਚੰਗੀ ਲੱਗ ਰਹੀ ਹੈ, ਇਹਨੂੰ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਬੇਟਾ। ਅਤੇ ਨਾਲ ਨਾਲ ਬੱਚੇ, ਆਪਣੇ ਕੋਲ ਔਨਲਾਈਨ ਕੋਚਿੰਗ ਦੇ ਲਈ ਤੁਸੀਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ 'ਤੇ ਸੰਪਰਕ ਕਰ ਸਕਦੇ ਹੋ। ਗੁੱਡ ਲੱਕ ਐਵਰੀਬੋਡੀ ਜੋ ਬੇਟਾ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਿਹਾ ਹੈਗਾ, ਏ ਐਨ ਐਮ ਦੀ, ਜੀ ਐਨ ਐਮ ਦੀ, ਐਮ ਪੀ ਐਚ।